ਭਾਜੀ, ਕੀ ਨਾਂ ਜੀ ਆਪਣਾ?
ਤੁਸੀਂ ਕੀ ਲੈਣਾ?
ਅਸੀਂ ਲੈਣਾ ਹੈ। ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ।
ਤੂੰ ਇੱਥੇ ਗ੍ਰੰਥ ਸਾਹਿਬ ਖੋਲੀ ਬੈਠਾ।
ਅੱਛਾ, ਤਾਂ ਮਤਲਬ ਬੀੜੀ ਪੀਓਗੇ ਤੁਸੀਂ ਪੱਗ ਸਿਰ ਤੇ ਰੱਖ ਕੇ, ਦਾੜੀ ਰੱਖ ਕੇ?
ਤੂੰ
ਭਾਈ, ਵੀਡੀਓ ਨਾ ਬਣਾਉਣਾ ਤੁਸੀਂ।
ਮੀਡੀਆ।
ਕਾਹਨੂੰ ਚੁੱਪ ਰਹੋ। ਮੈਂ ਦੱਸਦਾ ਪਤਾ ਇਹਨੂੰ।
ਹਾਂਜੀ, ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ ਸਰੇਆਮ।
ਤੂੰ ਦੱਸ, ਤੂੰ ਕੀ ਲੈਣਾ?
ਮੈਂ ਲੈ ਰਿਹਾ, ਮੈਂ ਸਿੱਖ ਹਾਂ, ਮੈਨੂੰ ਬੁਰਾ ਲੱਗਿਆ।
ਜਾ ਕੇ ਆਪਣਾ ਕੰਮ ਕਰ।
ਮੈਂ ਕੰਮ ਹੀ ਕਰ ਰਿਹਾ ਆਪਣਾ।
ਹੋਰ ਨਾ ਕਿਤੇ ਲੋਕਾਂ ਨੂੰ ਡਰਾਇਆ ਕਰੋ।
ਕੀ ਕਹਿਣਾ ਚਾਹੋਗੇ?
ਤੂੰ ਮੇਰੇ ਤੋਂ ਕੋਈ ਹੋਰ ਨਾਲ ਹੁਣ ਨਹੀਂ ਕਹਿੰਦਾ ਕੀ ਕਹਿਣਾ ਚਾਹੂੰਗਾ। ਤੂੰ ਗਾਹਾਂ ਡੀਸੀ ਲੱਗਿਆ ਤੇਰੇ ਇੱਥੇ ਪੱਗ ਜੀ ਖਿਲਾਰ ਬਹੁਤਾ ਵੱਡਾ ਬਣਿਆ ਫਿਰਦਾ ਭਿੰਡਰਾਂ ਵਾਲਾ।
ਵੀਰ ਜੀ, ਰਹਿਣ ਦਿਓ, ਕੀ ਗੱਲਾਂ ਕਰਨੀਆਂ।
ਕਰਨ ਦੇ ਇਹਨਾਂ ਨੂੰ ਜਿਹੜਾ ਕੋਈ ਇਹਨਾਂ ਨੂੰ
ਬੋਲ ਕਰ ਬਕਵਾਸ।
ਕੀ ਬਕਵਾਸ ਕਰਨਾ?
ਨਹੀਂ, ਕੀ ਕਹਿ ਕੀ ਰਹੇ ਹੋ?
ਹਾਂ, ਫਿਰ
ਤੁਸੀਂ ਬੀੜੀ ਪੀ ਰਹੇ ਹੋ ਉੱਥੇ ਖਲੋ ਕੇ, ਤੋਂ ਭਿੰਡਰਾਂ ਵਾਲੇ ਲੱਲਾ ਬੱਬਾ ਬੋਲ ਰਹੇ ਹੋ।
ਕੀ ਤੂੰ ਡਰਾਵਾ ਇੱਥੇ ਲੋਕਾਂ ਨੂੰ ਡਰਾਉਣ ਵਾਸਤੇ ਆ?
ਮੈਂ ਡਰਾਉਣ ਵਾਸਤੇ ਆਇਆ? ਮੀਡੀਆ ਵਾਲੇ ਅਸੀਂ।
ਪੱਗ ਬੰਨ ਕੇ ਤੂੰ ਬੀੜੀ ਪੀਂਦਾ ਪਿਆ।
ਮੀਡੀਆ ਕੋ ਮੇਰੇ ਤੇ ਅਫਸਰ ਲੱਗਿਆ ਤੂੰ।
ਨਹੀਂ ਤਾਂ ਤੁਸੀਂ ਬੀੜੀ ਪੀ ਰਹੇ ਹੋ, ਸਰਦਾਰ ਹੋ ਕੇ ਚੰਗਾ ਲੱਗ ਰਿਹਾ ਤੁਸੀਂ ਮੇਨ ਅੱਡੇ ਉੱਤੇ ਬਹਿ ਕੇ ਸਭ ਦੇ ਵਿੱਚ?
ਉਹ ਸ਼ਰਮ ਕਰੋ ਆਪਣੇ ਆਪ ਨੂੰ। ਪੱਗ ਲਾ ਕੇ ਬੰਨ ਲੈ।
ਬੰਦੇ ਵਾਲੀ ਗੱਲ ਕਰੀ ਦੀ।
ਨੇ ਬੰਦਿਆਂ ਵਾਲੀ ਤੁਸੀਂ ਗੱਲ ਕਰੋ, ਸ਼ਰਮ ਤੁਸੀਂ ਕਰੋ ਕਿ ਮਤਲਬ ਬੀੜੀ ਪੀ ਰਹੇ ਹੋ ਤੁਸੀਂ ਇੱਕ ਉਹਦੇ।
ਇਲੈਕਸ਼ਨ ਡਿਊਟੀ ਲੱਗੀ ਹੈ, ਇਲੈਕਸ਼ਨ ਡਿਊਟੀ ਲੱਗੀ ਤੁਹਾਡੀ।
ਉਹ ਯਾਰ, ਥੋੜੇ ਕੋਲ ਕੀ ਅਸੀਂ ਬੇਸ ਨਹੀਂ ਬੈਠ ਸਕਦੇ?
ਹਲਾ ਹਲਾ, ਕੀ ਕਰਨਾ?
ਕੀ ਮੈਂ ਕੀ ਕਰਾਂ ਇਹਨੂੰ? ਇਹਨੂੰ ਜਾ ਕੇ ਦਿਖਾਓ ਜਿਹਨੂੰ ਦਿਖਾਉਣਾ, ਲੋਕਾਂ ਨੂੰ ਦਿਖਾਓ।
ਉਹ ਤਾਂ ਦਿਖਾ ਦਾਂਗੇ। ਉਹ ਲੋਕਾਂ ਨੇ ਦੇਖਣੀ ਹੈ, ਲੋਕਾਂ ਨੇ ਦੇਖਣੀ ਹੈ, ਇਹ ਲੋਕਾਂ ਨੇ ਦੇਖਣੀ ਹੈ।
ਹੋਰ ਦੇਖੀ ਜਾਣਦੇ ਫਿਰ, ਅਸੀਂ ਤੇ ਲੋਕਾਂ 'ਚ ਫਿਰਦੇ ਹਾਂ ਸਾਰਾ ਦਿਨ।
ਮੈਂ ਤੁਹਾਨੂੰ ਇਹ ਪੁੱਛਿਆ, ਤੁਹਾਡੀ ਇਲੈਕਸ਼ਨ ਡਿਊਟੀ ਹੈ ਇੱਥੇ?
ਆਹ ਮੇਰੀ ਕੋਈ ਡਿਊਟੀ ਨਹੀਂ ਹੈ।
ਨਹੀਂ, ਇੱਥੇ ਕੀ ਕਰਨ ਆਏ ਹੋ ਤੁਸੀਂ ਅੱਜ?
ਮੈਂ ਇੱਥੇ ਹੁਣ ਆਪਣਾ ਉੱਚ ਅਧਿਕਾਰੀਆਂ ਨੂੰ ਮਿਲਣ ਵਾਸਤੇ ਆਇਆ।
ਕਿਹੜੇ ਉੱਚ?
ਉਹ ਤੁਹਾਨੂੰ ਪ੍ਰੋਬਲਮ ਤੁਸੀਂ ਦੱਸੋ ਵੀ।
ਕਿਹੜੇ ਅਧਿਕਾਰੀ? ਨਹੀਂ, ਪ੍ਰੋਬਲਮ ਹੈ ਸਾਨੂੰ।
ਕੀ ਤੁਹਾਨੂੰ ਕੀ ਪ੍ਰੋਬਲਮ ਹੈ ਦੱਸੋ।
ਤੁਸੀਂ ਬੀੜੀ ਪੀ ਰਹੇ ਹੋ ਬਹਿ ਕੇ ਸਭ ਦੇ ਵਿੱਚ ਸਾਰਵਜਨਿਕ ਸਥਲ ਤੇ, ਤੁਹਾਨੂੰ ਪਤਾ ਨਹੀਂ ਕਿ ਕਾਨੂੰਨਨ ਤੁਸੀਂ।
ਇਹ ਕੋਈ ਸਰਵਿਸ ਮੈਂ ਤਾਂ ਬਾਥਰੂਮ ਦੇ ਕੋਲ ਬੈਠਾ ਆ ਦੇਖ ਤਾਂ
ਨਹੀਂ, ਬਾਥਰੂਮ ਕਿੱਥੇ ਬੈਠੇ ਹੋ? ਇਹ ਤੁਸੀਂ ਕਚਹਿਰੀ ਦੇ ਵਿੱਚ ਜਿਹੜੀ ਪਾਰਕਿੰਗ ਹੈ ਉਹਦੇ ਵਿੱਚ ਬਹਿ ਕੇ।
ਕਹਿਣ ਦਾ ਕੀ ਆ?
ਨਹੀਂ, ਤੁਸੀਂ ਬੀੜੀ ਪੀ ਰਹੇ ਹੋ ਕਿ ਨਹੀਂ?
ਤੂੰ ਚਾਹੇ ਜੋ ਮਰਜ਼ੀ ਕਹੀ ਜਾ, ਤੂੰ ਦਾਰੂ ਪਿਲਾਈ ਜਾ, ਤੂੰ ਜੋ ਮਰਜ਼ੀ ਪਿਲਾਈ ਜਾ ਲੋਕਾਂ ਨੂੰ, ਮੈਂ ਕੀ ਲੈਣਾ?
ਬੀੜੀ ਪੀਤੀ ਤੁਸੀਂ? ਬੀੜੀ, ਚਲੋ
ਚਲੋ ਕੋਈ ਗੱਲ ਨਹੀਂ, ਬਸ ਠੀਕ ਹੈ।
ਤੇਰਾ ਆਪਣਾ ਸਿਸਟਮ ਆ।
ਠੀਕ।
ਦੋ ਚਾਰ ਵਾਰੀ ਫੋਨ ਕਰ ਦੋ ਨਾ, ਐਡ ਚਾਹੀਦੀ ਹੈ, ਉਸ ਤੋਂ ਬਾਅਦ ਭੈਣ ਦੇ ਯਾਰ ਫੋਨ ਹੀ ਨਹੀਂ ਚੱਕਦੇ।
ਉਸ ਤੋਂ ਬਾਅਦ ਫੋਨ ਚੱਕਣਾ ਬੰਦ ਹੋ ਜਾਂਦਾ।
ਅੱਗੇ ਪਿੱਛੇ ਹਾਂਜੀ ਮਲਹੋਤਰਾ ਜੀ। ਹੈਂ ਹੈਂ, ਉਸ ਤੋਂ ਬਾਅਦ ਭੈਣ ਚੋ ਕੋਈ ਮਲਹੋਤਰਾ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ। ਮੈਂ ਜੀ ਭੈਣ ਚੋ ਚਾਹੇ ਬੈਠਾ ਹੋਵੇ ਕੁੜੀ ਚੋਦ ਦਾ ਇੱਥੇ ਘਰ ਦੇ ਬਾਹਰ ਹੀ, ਮੈਂ ਜੀ ਦਿੱਲੀ ਬੈਠਾ ਅੱਜ ਕੱਲ੍ਹ।
ਭਾਜੀ, ਕੀ ਨਾਂ ਜੀ ਆਪਣਾ?
ਤੁਸੀਂ ਕੀ ਲੈਣਾ?
ਸੋ ਦੋਸਤੋ, ਕੀ ਕਹਿਣਾ ਚਾਹੋਗੇ ਇਸ ਪੁਲਿਸ ਵਾਲੇ ਬਾਰੇ ਅਤੇ ਇਸ ਵੱਲੋਂ ਕੀਤੀ ਗਈ ਇਸ ਕਰਤੂਤ ਬਾਰੇ? ਕੀ ਤੁਹਾਨੂੰ ਲੱਗਦਾ ਹੈ ਕਿ ਇਸ ਤੇ ਕਾਰਵਾਈ ਹੋਣੀ ਚਾਹੀਦੀ ਹੈ? ਕਿਉਂਕਿ ਜੋ ਇਸਨੇ ਕਰਤੂਤ ਨੂੰ ਅੰਜਾਮ ਦਿੱਤਾ ਹੈ, ਉਹ ਕਾਨੂੰਨ ਦੇ ਨਜ਼ਰੀਏ ਦੇ ਨਾਲ ਵੀ ਠੀਕ ਨਹੀਂ ਹੈ, ਕਿਉਂਕਿ ਸਰਵਜਨਕ ਥਾਂ ਤੇ ਇਸ ਤਰ੍ਹਾਂ ਬੀੜੀ ਸਿਗਰਟ ਪੀਣਾ ਵੀ ਇੱਕ ਤਰ੍ਹਾਂ ਦਾ ਜੁਰਮ ਹੀ ਹੈ, ਮਨਾਹੀ ਹੈ ਇਸ ਚੀਜ਼ ਦੀ। ਅਤੇ ਕੀ ਤੁਹਾਨੂੰ ਲੱਗਦਾ ਹੈ ਕਿ ਇਹ ਪੁਲਿਸ ਵਾਲਾ ਗਲਤ ਹੈ? ਤਾਂ ਇੱਕ ਟੈਪ ਕਰਨਾ ਤੇ ਜੇਕਰ ਤੁਹਾਨੂੰ ਇਸ ਦੀ ਗਲਤੀ ਨਹੀਂ ਲੱਗਦੀ ਤਾਂ ਕਮੈਂਟਾਂ ਦੇ ਵਿੱਚ ਦੋ ਟੈਪ ਕਰਨਾ ਅਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਦੇਖੋ ਪੂਰੀ ਵੀਡੀਓ।
ਭਾਜੀ, ਕੀ ਨਾਂ ਜੀ ਆਪਣਾ?
ਤੁਸੀਂ ਕੀ ਲੈਣਾ?
ਅਸੀਂ ਲੈਣਾ ਹੈ। ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ।
ਤੂੰ ਇੱਥੇ ਗ੍ਰੰਥ ਸਾਹਿਬ ਖੋਲੀ ਬੈਠਾ।
ਅੱਛਾ, ਤਾਂ ਮਤਲਬ ਬੀੜੀ ਪੀਓਗੇ ਤੁਸੀਂ ਪੱਗ ਸਿਰ ਤੇ ਰੱਖ ਕੇ, ਦਾੜੀ ਰੱਖ ਕੇ?
ਤੂੰ
ਭਾਈ, ਵੀਡੀਓ ਨਾ ਬਣਾਉਣਾ ਤੁਸੀਂ।
ਮੀਡੀਆ।
ਕਾਹਨੂੰ ਚੁੱਪ ਰਹੋ। ਮੈਂ ਦੱਸਦਾ ਪਤਾ ਤੈਨੂੰ।
ਹਾਂਜੀ, ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ ਸਰੇਆਮ।
ਤੂੰ ਦੱਸ, ਤੂੰ ਕੀ ਲੈਣਾ?
ਮੈਂ ਲੈ ਰਿਹਾ, ਮੈਂ ਸਿੱਖ ਹਾਂ, ਮੈਨੂੰ ਬੁਰਾ ਲੱਗਿਆ।
ਜਾ ਕੇ ਆਪਣਾ ਕੰਮ ਕਰ।
ਮੈਂ ਕੰਮ ਹੀ ਕਰ ਰਿਹਾ ਆਪਣਾ।
ਹੋਰ ਨਾ ਕਿਤੇ ਲੋਕਾਂ ਨੂੰ ਡਰਾਇਆ ਕਰੋ।
ਕੀ ਕਹਿਣਾ ਚਾਹੋਗੇ?
ਤੂੰ ਮੇਰੇ ਤੋਂ ਕੋਈ ਹੋਰ ਨਾਲ ਹੁਣ ਨਹੀਂ ਕਹਿੰਦਾ ਕੀ ਕਹਿਣਾ ਚਾਹੂੰਗਾ। ਤੂੰ ਗਾਹਾਂ ਡੀਸੀ ਲੱਗਿਆ ਤੇਰੇ ਇੱਥੇ ਪੱਗ ਜੀ ਖਿਲਾਰ ਮੈਂ ਬਹੁਤਾ ਵੱਡਾ ਬਣਿਆ ਫਿਰਦਾ ਭਿੰਡਰਾਂ ਵਾਲਾ।
ਵੀਰ ਜੀ, ਰਹਿਣ ਦਿਓ, ਇਹ ਕੀ ਗੱਲਾਂ ਕਰਨੀਆਂ।
ਕਰਨ ਦੇ ਇਹਨਾਂ ਨੂੰ ਜਿਹੜਾ ਕੋਈ ਇਹਨਾਂ ਨੂੰ
ਬੋਲ ਕਰ ਬਕਵਾਸ।
ਕੀ ਬਕਵਾਸ ਕਰਨਾ?
ਨਹੀਂ, ਕੀ ਕਹਿ ਕੀ ਰਹੇ ਹੋ ਤੁਸੀਂ?
ਹਾਂ, ਫੇਰ
ਬੀੜੀ ਪੀ ਰਹੇ ਹੋ ਉੱਥੇ ਖਲੋ ਕੇ, ਤੋ ਭਿੰਡਰਾਂ ਵਾਲੇ ਲੱਲਾ ਬੱਬਾ ਬੋਲ ਰਹੇ ਹੋ।
ਕੀ ਤੂੰ ਡਰਾਵਾ ਇੱਥੇ ਲੋਕਾਂ ਨੂੰ ਡਰਾਉਣ ਵਾਸਤੇ ਆ?
ਮੈਂ ਡਰਾਉਣ ਵਾਸਤੇ ਆਇਆ, ਮੀਡੀਆ ਵਾਲੇ ਅਸੀਂ।
ਪੱਗ ਬੰਨ ਕੇ ਤੂੰ ਬੀੜੀ ਪੀਂਦਾ ਪਿਆ।
ਮੀਡੀਆ ਕੋ ਮੇਰੇ ਤੇ ਅਫਸਰ ਲੱਗਿਆ ਤੂੰ।
ਨਹੀਂ ਤਾਂ ਤੁਸੀਂ ਬੀੜੀ ਪੀ ਰਹੇ ਹੋ, ਸਰਦਾਰ ਹੋ ਗਿਆ, ਚੰਗਾ ਲੱਗ ਰਿਹਾ ਤੁਸੀਂ ਮੇਨ ਅੱਡੇ ਉੱਤੇ ਬਹਿ ਕੇ ਸਭ ਦੇ ਵਿੱਚ?
ਕੋਈ ਸ਼ਰਮ ਕਰੋ ਆਪਣੇ ਆਪ ਨੂੰ। ਪੱਗ ਲਾ ਕੇ ਬੰਨ ਲੈ।
ਬੰਦਿਆਂ ਵਾਲੀ ਗੱਲ ਕਰੀ ਦੀ
ਨਾ ਬੰਦਿਆਂ ਵਾਲੀ ਤੁਸੀਂ ਗੱਲ ਕਰੋ, ਸ਼ਰਮ ਤੁਸੀਂ ਕਰੋ ਕਿ ਮਤਲਬ ਬੀੜੀ ਪੀ ਰਹੇ ਹੋ ਤੁਸੀਂ ਇੱਕ ਉਹਦੇ।
ਇਲੈਕਸ਼ਨ ਡਿਊਟੀ ਲੱਗੀ ਹੈ, ਇਲੈਕਸ਼ਨ ਡਿਊਟੀ ਲੱਗੀ ਤੁਹਾਡੀ।
ਉਹ ਯਾਰ ਥੋੜੇ ਕੋਲ ਕੀ ਅਸੀਂ ਕੋਈ ਬੇਸ ਨਹੀਂ ਬੈਠ ਸਕਦੇ।
ਹਲਾ ਹਲਾ, ਕੀ ਕਰਨਾ?
ਕੀ ਮੈਂ ਕੀ ਕਰਾਂ ਇਹਨੂੰ? ਇਹਨੂੰ ਜਾ ਕੇ ਦਿਖਾਓ ਜਿਹਨੂੰ ਦਿਖਾਉਣਾ, ਲੋਕਾਂ ਨੂੰ ਦਿਖਾਓ।
ਉਹ ਤਾਂ ਦਿਖਾ ਦਾਂਗੇ। ਉਹ ਲੋਕਾਂ ਨੂੰ ਦੇਖਣੀ ਹੈ, ਲੋਕਾਂ ਨੇ ਦੇਖਣੀ ਹੈ, ਇਹ ਲੋਕਾਂ ਨੇ ਦੇਖਣੀ ਹੈ।
ਹੋਰ ਦੇਖੀ ਜਾਣ ਦੇ ਫਿਰ, ਅਸੀਂ ਤੇ ਲੋਕਾਂ 'ਚ ਫਿਰਦੇ ਹਾਂ ਸਾਰਾ ਦਿਨ।
ਮੈਂ ਤੁਹਾਨੂੰ ਇਹ ਪੁੱਛਿਆ, ਤੁਹਾਡੀ ਇਲੈਕਸ਼ਨ ਡਿਊਟੀ ਹੈ ਇੱਥੇ?
ਹਾਂ, ਮੇਰੀ ਕੋਈ ਡਿਊਟੀ ਨਹੀਂ ਹੈ।
ਨਹੀਂ, ਇੱਥੇ ਕੀ ਕਰਨ ਆਏ ਹੋ ਤੁਸੀਂ ਅੱਜ?
ਕਿਹੜਾ ਥਾਣੇ ਤੋਂ?
ਕੀ ਮੈਂ ਇੱਥੇ ਹੁਣ ਆਪਣਾ ਉੱਚ ਅਧਿਕਾਰੀਆਂ ਨੂੰ ਮਿਲਣ ਵਾਸਤੇ ਆਇਆ।
ਕਿਹੜੇ ਉੱਚ ਅਧਿਕਾਰੀ?
ਉਹ ਸਾਨੂੰ ਪ੍ਰੋਬਲਮ ਤੁਸੀਂ ਦੱਸੋ ਬਈ ਕੀ ਤੁਹਾਨੂੰ ਕੀ ਪ੍ਰੋਬਲਮ ਹੈ ਦੱਸੋ।
ਕਿਹੜੇ ਅਧਿਕਾਰੀ? ਨਹੀਂ, ਪ੍ਰੋਬਲਮ ਹੈ ਸਾਨੂੰ। ਤੁਸੀਂ ਬੀੜੀ ਪੀ ਰਹੇ ਹੋ ਬਹਿ ਕੇ ਸਭ ਦੇ ਵਿੱਚ ਸਾਰਵਜਨਿਕ ਸਥਲ ਤੇ, ਤੁਹਾਨੂੰ ਪਤਾ ਨਹੀਂ ਕਿ ਕਾਨੂੰਨਨ ਤੁਸੀਂ।
ਇਹ ਕੋਈ ਸਰਵਿਸ ਨਾਲ, ਮੈਂ ਤਾਂ ਬਾਥਰੂਮ ਦੇ ਕੋਲ ਬੈਠਾ ਆ ਦੇਖ
ਨਹੀਂ, ਬਾਥਰੂਮ ਕਿੱਥੇ ਬੈਠੇ ਆ? ਇਹ ਤੁਸੀਂ ਕਚਹਿਰੀ ਦੇ ਵਿੱਚ ਜਿਹੜੀ ਪਾਰਕਿੰਗ ਹੈ ਉਹਦੇ ਵਿੱਚ ਬਹਿ ਕੇ।
ਕਹਿਣ ਦਾ ਕੀ ਆ?
ਨਹੀਂ, ਤੁਸੀਂ ਬੀੜੀ ਪੀ ਰਹੇ ਹੋ ਕਿ ਨਹੀਂ?
ਤੂੰ ਚਾਹੇ ਜੋ ਮਰਜ਼ੀ ਕਹੀ ਜਾ, ਤੂੰ ਦਾਰੂ ਪਿਲਾਈ ਜਾ, ਤੂੰ ਜੋ ਮਰਜ਼ੀ ਪਿਲਾਈ ਜਾ ਲੋਕਾਂ ਨੂੰ, ਮੈਂ ਕੀ ਲੈਣਾ?
ਬੀੜੀ ਪੀਤੀ ਤੁਸੀਂ ਬੀੜੀ। ਚਲੋ
ਚਲੋ ਕੋਈ ਗੱਲ ਨਹੀਂ, ਬਸ ਠੀਕ ਹੈ।
ਤੇਰਾ ਆਪਣਾ ਸਿਸਟਮ ਆ।
ਠੀਕ।
ਦੋ ਚਾਰ ਵਾਰੀ ਫੋਨ ਕਰ ਦੋ ਨਾ, ਐਡ ਚਾਹੀਦੀ ਹੈ, ਉਸ ਤੋਂ ਬਾਅਦ ਭੈਣ ਦੇ ਫੋਨ ਹੀ ਨਹੀਂ ਚੱਕਦੇ।
ਉਸ ਤੋਂ ਬਾਅਦ ਫੋਨ ਚੱਕਣਾ ਬੰਦ ਹੋ ਜਾਂਦਾ।
ਅੱਗੇ ਪਿੱਛੇ। ਹਾਂਜੀ ਮਲਹੋਤਰਾ ਜੀ।
ਹੈਂ ਹੈਂ ਉਦੋਂ ਭੈਣ ਚੋ ਕੋਈ ਮਲੋਕਾ ਨਹੀਂ, ਕੋਈ ਲੈਣ ਨਹੀਂ ਦੇਣ। ਮੈਂ ਜੀ ਭੈਣ ਚੋ ਚਾਹੇ ਬੈਠਾ ਹੋਵੇ ਕੁੜੀ ਚੋਰ ਦਾ ਇੱਥੇ ਘਰ ਦੇ ਬਾਹਰ ਹੀ, ਮੈਂ ਜੀ ਦਿੱਲੀ ਬੈਠਾ ਅੱਜ ਕੱਲ੍ਹ।
ਭਾਜੀ, ਕੀ ਨਾਂ ਜੀ ਆਪਣਾ?
ਤੁਸੀਂ ਕੀ ਲੈਣਾ?